ਸਿਹਤਮੰਦ ਪੰਜਾਬ ਦੀਆਂ ਬਨੂੜ ਦੇ ਸਰਕਾਰੀ ਹਸਪਤਾਲ ਤੋਂ ਮੂੰਹ ਬੋਲਦੀਆਂ ਤਸਵੀਰਾਂ ਆਈਆਂ ਸਾਹਮਣੇ। ਪੰਜਾਬ ਵਿੱਚ ਆਮ ਆਦਮੀ ਪਾਰਟੀ ਵੱਲੋਂ ਮੈਡੀਕਲ ਦੇ ਨਾਮ ਤੇ ਲਿਆਂਦੀ ਗਈ ਕ੍ਰਾਂਤੀ ਅਤੇ ਬਦਲਾਵ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਬਨੂੜ ਦੇ ਸਰਕਾਰੀ ਹਸਪਤਾਲ ਤੋਂ ਆਈਆਂ ਸਾਹਮਣੇ, ਜਿਸ ਵਿੱਚ ਹਸਪਤਾਲ 'ਚ ਨਾ ਤਾਂ ਕੋਈ ਬਿਜਲੀ ਅਤੇ ਮਹਿਲਾ ਵੱਲੋਂ ਆਟੋ ਰਿਕਸ਼ਾ ਵਿੱਚ ਦਿੱਤਾ ਗਿਆ ਇੱਕ ਬੱਚੇ ਨੂੰ ਜਨਮ।
ਦੇਖੋ ਜੀ, ਡਿਲੀਵਰੀ ਆਟ ਉਸੇ 'ਚ ਹੋ ਗਈ ਜੀ। ਲਾਈਟ ਹੈ ਨਹੀਂ ਜੀ ਇੱਥੇ। ਆਹ ਦੇਖੋ ਜੀ, ਲਾਈਟ ਹੈ ਨਹੀਂ ਜੀ ਹਸਪੀਟਲ ਦੇ ਵਿੱਚ ਜੀ। ਆਹ ਦੇਖੋ ਜੀ, ਜਨਰੇਟਰ ਕਹਿੰਦੇ ਸਰਵਿਸ ਹੋਣ ਨੂੰ ਪਿਆ ਹੈਗਾ ਜੀ ਹਲੇ ਇੱਦਾਂ ਹੀ। ਬਨੂੜ ਹਸਪੀਟਲ ਦੀ ਹੈ ਜੀ ਇਹ। ਦੇਖੋ,
ਪਾਣੀ ਨਾ ਦੇ ਇਹਨੂੰ, ਕੁਛ ਲੱਗ ਰਿਹਾ।
ਉਹਨੂੰ ਕੁਛ ਲੱਗਿਆ ਹੋਇਆ ਦੇਖੋ ਜੀ, ਪੱਖੀਆਂ ਝੋਲ ਰਹੇ ਜੀ। ਹੋ ਗਈ ਡਿਲੀਵਰੀ? ਆਟੋ 'ਚ ਹੀ ਹੋ ਗਈ। ਓਕੇ। ਆਹ ਦੇਖੋ ਜੀ, ਹਨੇਰਾ ਹੈਗਾ ਸਾਰੇ ਇਸ 'ਚ।
ਮਸਲਾ ਤਾਂ ਇਹ ਕੱਲ ਮੀਡੀਆ 'ਚ ਕੋਈ ਵੀਡੀਓ ਵਾਇਰਲ ਹੋਈ ਆ ਵੀ ਬੱਚੇ ਦੀ ਜਿਹੜੀ ਡਿਲੀਵਰੀ ਆ ਉਹ ਆਟੋ 'ਚ ਹੋਈ ਆ, ਪਰ ਇਦਾਂ ਦਾ ਕੁਝ ਨਹੀਂ ਹੋਇਆ, ਕਿਉਂਕਿ ਉਹ ਠੀਕ ਹੈ, ਇੱਕ ਲਾਈਟ ਦੀ ਜਿਹੜੀ ਸਮੱਸਿਆ ਮੈਂ ਥੋੜਾ ਮੌਸਮ ਕਰਕੇ ਵੀ ਆ, ਐਸਡੀਓ ਸਾਹਿਬ ਨਾਲ ਵੀ ਹੁਣ ਗੱਲ ਕਰਕੇ ਹਟੇ ਆ। ਉਹ ਕਹਿੰਦੇ ਸੀ ਸਾਰੀ ਜਿਹੜੀ ਅਰਬਨ ਦੀ ਲਾਈਟ 'ਚ ਪ੍ਰੋਬਲਮ ਸੀਗੀ ਵੀ ਉਹ ਜਲਦੀ ਕਿ ਪਹਿਲ ਦੇ ਆਧਾਰ ਤੇ ਹਮੇਸ਼ਾ ਹਸਪੀਟਲ ਨੂੰ ਅਸੀਂ ਕਰਦੇ ਆ ਤੇ ਅੱਗੇ ਤੋਂ ਕਰਾਂਗੇ ਵੀ। ਉਹਨਾਂ ਨੇ ਇਸ ਚੀਜ਼ ਦਾ ਆਸ਼ਵਾਸਨ ਵੀ ਦਿੱਤਾ ਆ।
ਜੀ, ਇੱਥੇ ਲਾਈਟ ਦੀ ਪ੍ਰੋਬਲਮ ਵੀਹ ਪੱਚੀ ਦਿਨ ਤੋਂ ਆ ਰਹੀ ਹੈ ਲਗਾਤਾਰ, ਰੋਜ਼ ਕੱਟ ਲੱਗਦੇ, ਕਦੀ ਸਵੇਰੇ, ਕਦੀ ਸ਼ਾਮ, ਕਦੀ ਉਹ। ਤੇ ਅਸੀਂ ਅ, ਕਾਫੀ ਅ, ਵਾਰੀ ਤੇਲ ਅ, ਪਾ ਦਿੰਦੇ ਹਾਂ ਉਹਦੇ 'ਚ, ਜਨਰੇਟਰ 'ਚ, ਪਰ ਉਸ ਟਾਈਮ ਅਚਾਨਕ ਖਤਮ ਹੋ ਗਿਆ ਤੇ ਅ, ਮਤਲਬ ਖਤਮ ਹੋਣ ਦੀ ਗੱਲ ਜਿਹੜੀ ਕਲਾਸ ਫੋਰ ਦੀ ਕਮਿਊਨੀਕੇਸ਼ਨ ਗੈਪ ਰਹਿ ਗਿਆ। ਤੇ ਬਾਕੀ ਇਹ ਕਿ ਅਸੀਂ ਕਈ ਵਾਰੀ ਅਪਰੋਚ ਕੀਤਾ ਐਸ ਡੀ ਓ ਸਾਹਿਬ ਨੂੰ, ਅ, ਆਪਣਾ ਪੋਲੀਟੀਕਲ ਨੁਮਾਇੰਦਿਆਂ ਨੂੰ ਵੀ, ਵੀ ਇਹ ਬਿਜਲੀ ਦੀ ਪ੍ਰੋਬਲਮ ਸੋਲਵ ਕਰਵਾਓ, ਕਿਉਂਕਿ ਹਸਪੀਟਲ ਲਈ ਤੇ ਵੈਕਸੀਨ ਲਈ ਵੀ ਬਹੁਤ ਜ਼ਰੂਰੀ ਹੈ। ਇੰਨੇ ਇੰਨੇ ਘੰਟੇ
ਜਨਰੇਟਰ ਦਾ ਚਾਰਜ ਕਿਹਦੇ ਕੋਲ ਹੈ ਮੈਡਮ?
ਜਨਰੇਟਰ ਦਾ ਰਾਊਂਡ ਦ ਕਲੌਕ ਜਿਸ ਤਰ੍ਹਾਂ ਅਹ, ਆਪਣਾ ਹੈਗੇ ਤਿੰਨ ਬੰਦੇ, ਉਹ ਆਪਸ 'ਚ ਕਰਦੇ ਆ, ਮਤਲਬ ਜੇ ਅਹ, ਚਾਹੀਦਾ ਹੁੰਦਾ ਚਲਾ ਲੈਂਦੇ ਆ, ਜਦ ਨਹੀਂ ਚਾਹੀਦਾ ਬੰਦ ਕਰ ਦਿੰਦੇ ਆ। ਤੇ ਤੇਲ ਮੈਨੂੰ ਇਨਫੋਰਮ ਕਰਦੇ, ਮੈਂ ਪਵਾ ਦਿੰਦੀ ਹਾਂ। ਮੇਰੇ ਸਟਾਫ ਮੈਂਬਰ ਵੀ ਦੋ ਹੈਗੇ ਜਿਹੜੇ ਫਾਈਨੈਂਸ਼ੀਅਲ ਡੀਲ ਕਰ ਰਹੇ, ਉਹ ਵੀ ਪਵਾ ਦਿੰਦੇ ਆ।
ਇਹ ਉਹਨਾਂ ਨੂੰ ਵੀ ਨਹੀਂ ਉਹਨਾਂ ਨੇ ਦੱਸਿਆ ਸੀ ਕਿ ਤੇਲ ਹੈ ਨਹੀਂ ਹੈ।
ਨਹੀਂ ਦੱਸਿਆ, ਕਿਸੇ ਨੂੰ ਨਹੀਂ ਦੱਸਿਆ। ਨਹੀਂ ਦੱਸਿਆ।
ਕੀ ਕਾਰਵਾਈ ਕਰੋਗੇ ਹੁਣ?
ਨਹੀਂ, ਇਹਨਾਂ ਨੂੰ ਇਹੀ ਚਿੱਠੀ ਕੱਢਾਂਗੇ ਵੀ ਸਾਰੇ ਅਹ, ਆਪਣਾ ਇਨਫੋਰਮ ਕਰਨ ਕਿੰਨੀ ਦੇਰ ਜਨਰੇਟਰ ਚੱਲਿਆ, ਉਹ ਇੱਕ ਕਾਪੀ 'ਚ ਲਿਖਣ ਐਵਰੀ ਡੇ, ਪਤਾ ਲੱਗਦਾ ਕਦੋਂ ਖਤਮ ਹੋਣ ਵਾਲਾ।
ਮੈਡਮ, ਜਿਸ ਤਰ੍ਹਾਂ ਜਿਹੜੀ ਡਿਲੀਵਰੀ ਇੱਕ ਦੱਸਿਆ ਜਾ ਰਿਹਾ ਵੀ ਆਟੋ ਦੇ ਵਿੱਚ ਹੋਈ ਹੈ, ਅਹ ਬੱਚਾ ਕਿਵੇਂ ਹੈ ਤੇ ਮੈਂ
ਹਾਂ। ਬੱਚਾ ਠੀਕ ਹੈ, ਮਾਂ ਵੀ ਠੀਕ ਹੈ, ਦੋਨੋਂ ਉੱਪਰ ਹੈਗੇ ਆ।
ਪੇਸ਼ੈਂਟ ਕਿੱਥੋਂ ਆਇਆ ਸੀ?
ਪੇਸ਼ੈਂਟ ਆਇਆ ਸੀ ਰਾਮਪੁਰ ਕਲਾਂ ਦੇ ਕੋਲ ਕੋਈ ਉਹ ਹੈ ਬਾਲੀਵੁੱਡ ਗਲੀ ਹੈ ਕੁਛ ਇਸ ਤਰ੍ਹਾਂ।
ਤੇ ਕਿੰਨੇ ਕੁ ਵਜੇ ਦੀ ਇਹ ਸਾਰੀ ਹੈ?
ਛੇ ਛੇ ਸਾਢੇ ਛੇ ਦੀ। ਪੇਸ਼ੈਂਟ ਹੈਗਾ ਉੱਪਰ।
ਪੇਸ਼ੈਂਟ ਤੁਹਾਡੇ ਕੋਲ ਐਡਮਿਟ ਸੀ ਜਾਂ ਉਦੋਂ ਹੀ ਆਇਆ ਬਾਹਰੋਂ?
ਨਹੀਂ, ਪੇਸ਼ੈਂਟ ਬਾਹਰੋਂ ਆਇਆ, ਹੁਣ ਐਡਮਿਟ ਹੈ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਹੈ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।